I <laughs> ਖਾਨਸਾ ਬਾਈਗੁਰਜੀ ਕੀ ਫਤਿਹ ਮੈਂ ਮਨਜੀਤ ਸਿੰਘ ਰਾਸ਼ਟਰੀ ਪ੍ਰੈਜ਼ੀਡੈਂਟ ਬੀਕੇ ਐਮਯੂ ਪੰਜਾਬ ਮੇਰੇ ਨਾਲ ਖੜੇ ਨੇ ਬਲਕਾਰ ਸਿੰਘ ਜੀ ਬੈਂਸ ਸੂਬਾ ਸਿਕੰਦਰ ਬੀਕੇ ਐਮਯੂ ਪੰਜਾਬ ਇੱਟਮ ਅਸੀਂ ਖੜੇ ਆ ਸ਼ੰਭੂ ਬਾਰਡਰ ਦੇ ਉੱਤੇ ਅੱਜ ਜੋ ਇੱਥੇ ਹੋਇਆ ਇੱਕ 1.5 ਵਜੇ ਦੇ ਵਿੱਚ ਜਿਹੜੇ ਨੇੜੇ ਦੇ ਪਿੰਡਾਂ ਦੇ ਕੁਝ ਗੁੰਡੇ ਨੇ ਉਹ ਮਾਫੀਆ ਦੇ ਸਰਗਰਾਂ ਬਣੇ ਹੋਏ ਆ ਇੱਥੇ ਤੇ ਕੁਝ ਬੀਜੇਪੀ ਪਾਰਟੀ ਦੇ ਚਿਹਤੇ ਨੇ ਕੁਝ ਆਪ ਪਾਰਟੀ ਦੇ ਚਿਹਤੇ ਬਣੇ ਹੋਏ ਆ ਉਹਨਾਂ ਨੇ ਆ ਕੇ ਇੱਥੇ ਅੱਜ ਦੁਪਹਿਰੇ ਬਹੁਤ ਜ਼ਿਆਦਾ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਫੜ ਦੂੰਗੇ ਮਚਾਇਆ ਮਚਾਇਆ ਕਾਦੇ ਕਰਕੇ ਉਹ ਕਹਿੰਦੇ ਸੀਗੇ ਵੀ ਆਹ ਰਸਤਾ ਤੁਸੀਂ ਖੋਲੋ ਜੀ ਵੀ ਕਿਸਾਨਾਂ ਨੇ ਰਸਤਾ ਬੰਦ ਕਰਿਆ ਹੋਇਆ ਮੈਂ ਤੁਹਾਨੂੰ ਦਿਖਾਣਾ ਚਾਹੂੰਗਾ ਵੀ ਆਹ ਮੇਰੇ ਪਿੱਛੇ ਦੇਖੋ ਜੋ ਗੰਦਾ ਕਰੀਆਂ ਹੋਈਆਂ ਨੇ ਤਕਰੀਬਨ 8 ਤਰੀਕ ਤੋਂ ਇਹ ਕੰਦਾ ਕਰੀਆਂ ਹੋਈਆਂ ਨੇ 8 ਫਰਵਰੀ ਤੋਂ ਲੈ ਕੇ ਅੱਜ 131 ਦਿਨ ਹੋ ਗਿਆ ਉਹਦੇ 'ਚ ਕਿਸਾਨਾਂ ਨੇ ਨਾ ਤਾਂ ਕੋਈ ਕਿਤੇ ਹੁੱਲੜਵਾਜੀ ਕਰੀ ਨਾ ਕੋਈ ਕਿਸਾਨਾਂ ਨੇ ਕਿਸੇ ਨਾਲ ਬਤਮੀਜ਼ੀ ਕਰੀ ਸਿਰਫ ਜੋ ਇਹ ਸਿਸਟਮ ਚੱਲ ਰਿਹਾ ਹੈਗਾ ਇਹ ਪਾਰਟੀਆਂ ਦੀ ਸ਼ਹਿਰ ਦੇ ਉੱਤੇ ਅੱਜ ਲੋਕ ਆਏ ਨੇ ਇੱਕ ਦਿਨ ਪਹਿਲਾਂ ਅਸੀਂ ਆ ਮੰਗ ਪੱਤਰ ਦੇਣ ਉਦੋਂ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਜੋ ਇਹ ਰਸਤੇ ਬੰਦ ਕਰੇ ਹੋਏ ਨੇ ਭਾਜਪਾ ਸਰਕਾਰ ਹਰਿਆਣੇ ਦੀ ਤੇ ਸੈਂਟਰ ਦੀ ਸ਼ਹਿਰ ਤੇ ਕਰੇ ਹੋਏ ਆ ਸੈਂਟਰ ਚ ਵੀ ਬੀਜੇਪੀ ਸੀ ਕਿ ਹਰਿਆਣੇ ਚ ਵੀ ਪਰ ਇਹਨਾਂ ਲੋਕਾਂ ਨੂੰ ਸਾਨੂੰ ਨਹੀਂ ਪਤਾ ਵੀ ਪਿੱਛੇ ਕਿਹੜੀ ਇਹਨਾਂ ਦੇ ਏਜੰਸੀਆਂ ਆ ਕਿਹੜੀ ਪਾਰਟੀਆਂ ਇਹਨਾਂ ਨੂੰ ਸਪੋਰਟ ਕਰਨ ਲੱਗੀਆਂ ਹੋਈਆਂ ਨੇ ਜਿਨ੍ਹਾਂ ਨੇ ਅੱਜ ਆ ਕੇ ਫਿਰ ਇੱਥੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਮੌਕੇ ਤੇ ਜੋ ਸਾਡੇ ਕਿਸਾਨ ਆਗੂ ਸੀਗੇ ਉਹਨਾਂ ਦੀਦੀ ਨੂੰ ਕੰਟਰੋਲ ਕਰਿਆ ਸਾਬਿਆ ਜੇ ਉਹ ਮੌਕੇ ਤੇ ਉਹਨਾਂ ਵਰਗੇ ਹੀ ਬਣ ਜਾਂਦੇ ਜਿੱਦਾਂ ਉਹ ਆਏ ਸੀਗੇ ਗੁੰਡਾਗਰਦੀ ਕਰਨ ਹੁੱਲੜਵਾਜੀ ਕਰਨ ਤਾਂ ਹੋ ਸਕਦਾ ਕੋਈ ਵੱਡਾ ਨੁਕਸਾਨ ਹੋ ਜਾਂਦਾ ਪਰ ਉਹਨਾਂ ਨੇ ਮੌਕੇ ਤੇ ਸਾਡੇ ਕਿਸਾਨ ਆਗੂਆਂ ਨੇ ਸਥਿਤੀ ਸਾਂਭੀ ਕੋਈ ਹੁੱਲੜਬਾਜ਼ੀ ਨਹੀਂ ਹੋਣ ਦੇਈ ਕੋਈ ਮੌਕੇ ਤੇ ਸਥਿਤੀ ਖਰਾਬ ਨਹੀਂ ਹੋਣ ਦੇਈ ਨਹੀਂ ਅੱਜ ਹੋ ਸਕਦਾ ਇੱਥੇ ਕੋਈ ਕਤਲਿਆਮ ਹੋ ਜਾਂਦਾ ਜਿਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਣੀ ਸੀਗੀ ਕਿਉਂਕਿ ਪੰਜਾਬ ਸਰਕਾਰ ਨੂੰ ਅਸੀਂ ਪਹਿਲਾਂ ਵੀ ਕਹਿੰਦੇ ਆਏ ਆ ਜੋ ਇੱਥੇ ਦਾ ਲੋਕਲ ਪ੍ਰਸ਼ਾਸਨ ਹੈ ਪਟਿਆਲੇ ਦਾ ਪ੍ਰਸ਼ਾਸਨ ਹੈ ਇਹਨਾਂ ਗੱਲਾਂ ਦਾ ਨੱਥ ਪਾਓ ਇਹੋ ਜਿਹੜੇ ਅਨਸਰ ਨੇ ਉਹਨਾਂ ਦੇ ਨੱਥ ਪਾਓ ਕਿਉਂਕਿ ਲੋਕੀ ਪਹਿਲਾਂ ਵੀ ਕਰ ਚੁੱਕੇ ਆ ਇਹ ਗੱਲ ਪਰ ਸਾਨੂੰ ਨਹੀਂ ਸਮਝ ਆਉਂਦੀ ਵੀ ਉਹਨਾਂ ਦੇ ਕਾਹਦਾ ਪ੍ਰੈਸ਼ਰ ਹੈ ਕਿਉਂ ਨਹੀਂ ਉਹ ਲੋਕ ਸਾਡੀ ਜਿਹੜੇ ਸਰਕਾਰ ਦੇ ਨੁਮਾਇंदे ਬਣੇ ਹੋਏ ਨੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਚਾਹੂਗਾ ਵੀ ਤੁਸੀਂ ਵੀ ਆਪਣੇ ਪ੍ਰਸ਼ਾਸਨ ਨੂੰ ਕਹਿ ਕੇ ਇਹਨਾਂ ਚੀਜ਼ਾਂ ਨੂੰ ਜੋ ਇਹ ਗੁੰਡੇ ਅੰਸਰ ਨੇ ਜਿਨ੍ਹਾਂ ਨੇ ਆ ਕੇ ਅਜੇ ਕੁਝ ਕਰਿਆ ਉਹਨਾਂ ਦੇ ਪਰਚੇ ਦਰਜ ਕਰਾਓ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਢੱਕੋ ਕਿਉਂਕਿ ਜਿਹੜਾ ਇਹ ਮਾਹੌਲ ਪੰਜਾਬ ਦਾ ਖਰਾਬ ਕਰਨਾ ਚਾਹੁੰਦੇ ਆ ਅਸੀਂ ਨਹੀਂ ਚਾਹੁੰਦੇ ਪੰਜਾਬ ਦਾ ਮਾਹੌਲ ਖਰਾਬ ਹੋਏ ਸਾਡੀ ਗੱਲ ਅੱਜ ਵੀ ਦਿੱਲੀ ਜਾਣਦੀ ਹੈ ਰਸਤੇ ਸਰਿਆਣਾ ਸਰਕਾਰ ਖੋਲੇ ਸੈਂਟਰ ਸਰਕਾਰ ਖੋਲੇ ਅਸੀਂ ਦਿੱਲੀ ਚਲੇ ਜਾਣਾ ਪਰ ਜੋ ਇਹ ਜੇ ਲੋਕ ਆ ਕੇ ਇੱਥੇ ਗੁੰਡਾਗਰਦੀ ਕਰਦੇ ਆ ਨਾ ਅਸੀਂ ਇਹਨਾਂ ਨੂੰ ਪਹਿਲਾਂ ਕਰਨ ਦੇ ਨਾ ਹੁਣ ਕਰਨ ਦਵਾਂਗੇ ਕਿਉਂਕਿ ਰਸਤੇ ਸਰਕਾਰ ਨੇ ਬੰਦ ਕਰੇ ਹੋਏ ਆ ਹਰਿਆਣੇ ਦੀ ਸਰਕਾਰ ਨੇ ਬੰਦ ਕਰੇ ਹੋਏ ਆ ਹੁਣ ਤੁਹਾਡੇ ਨਾਲ ਬਲਕਨ ਸਿੰਘ ਬੈਂਸ ਜੀ ਗੱਲ ਕਰਦੇ ਵੇਖੋ ਜਿਸ ਤਰ੍ਹਾਂ ਵੀ ਪ੍ਰਧਾਨ ਜੀ ਨੇ ਦੱਸਿਆ ਵੀ ਅੱਜ ਦੁਪਹਿਰੇ ਆ ਕੇ ਕੁਝ ਬੰਦੇ ਨੇ ਨੇੜੇ ਦੇ ਪਿੰਡਾਂ ਨੇ ਗੁੰਡਾਗਰਦੀ ਕੀਤੀ ਹੈ ਪਰ ਉਹਦਾ ਗੁੰਡਾਗਰਦੀ ਕੋਈ ਮਤਲਬ ਨਹੀਂ ਬਣਦਾ ਕਿ ਜੋ ਰਸਤੇ ਨੇ ਉਹਦਾ ਪਤਾ ਸਾਰਿਆਂ ਨੂੰ ਪਤਾ ਵੀ ਸਰਕਾਰ ਨੇ ਬੰਦ ਕੀਤੇ ਹੋਏ ਨੇ ਰਾਣਾ ਸਰਕਾਰ ਨੇ ਬੰਦ ਕੀਤੇ ਹੋਏ ਕਿ ਕਿਸਾਨ ਤਾਂ ਅੱਗੇ ਦਿੱਲੀ ਜਾਣ ਲਈ ਆਏ ਸੀਗੇ ਉਹ ਰਸਤੇ ਅੱਜ ਖੁੱਲ ਜਾਣ ਜਾਂ ਖਲਾ ਦੇਣ ਤਾਂ ਕਿਸਾਨਾਂ ਅੱਗੇ ਚਲੇ ਜਾਣਗੇ ਪਰ ਗੱਲ ਇਹ ਹੈ ਵੀ ਜਦੋਂ ਵੀ ਉਹ ਦੁਪਹਿਰੇ ਆਏ ਸੀਗੇ ਜੇ ਸਾਡੇ ਲੀਡਰ ਸਹਿਬਾਨ ਸੂਝੂ ਧੂਣਾ ਕੰਮ ਲੈਂਦੇ ਤਾਂ ਕੋਈ ਵੱਡੀ ਘਟਨਾ ਵਾਪਰ ਜਾਣੀ ਸੀਗੀ ਪਰ ਉਹਦਾ ਜ਼ਿੰਮੇਵਾਰ ਕੌਣ ਹੁੰਦਾ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਣਾ ਸੀ ਆ ਲੋਕਾਂ ਨੇ ਫਿਰ ਪ੍ਰਸ਼ਾਸਨਾਂ ਕਹਿੰਦਾ ਜੀ ਜ਼ਮੀਨ ਕਿਸਾਨਾਂ ਨੇ ਇਸ ਤਰ੍ਹਾਂ ਕਰਤਾ ਕਿਸਾਨਾਂ ਕਹਿੰਦਾ ਨਹੀਂ ਪਰ ਗੁੰਡਾ ਕਰ ਕਹਿੰਦਾ ਉਹ ਲੋਕ ਆਏ ਸੀਗੇ ਜਾਂ ਕਿਸਾਨ ਉੱਥੇ ਗਏ ਸੀਗੇ ਆਏ ਉਹ ਸੀਗੇ ਤੇ ਸਟੇਜ ਤੇ ਗੁੰਡਾ ਕਰਨਾ ਹੈ ਇਹਦੀ ਦੇਖੋ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਇਹ ਜਿਹੜਾ ਧਰਨਾ ਇਹ ਪੰਜਾਬ ਦੀ ਧਰਤੀ ਤੇ ਚੱਲਦਾ ਪਿਆ ਹੈ ਪੰਜਾਬ ਦੇ ਪ੍ਰਸ਼ਾਸਨ ਦਾ ਫਰਜ ਬਣਦਾ ਐਥੇ ਸਿਕਿਉਰਿਟੀ ਦੇਣਾ ਐਥੇ ਸਾਰਾ ਖਿਆਲ ਰੱਖਣਾ ਤੇ ਸਾਡੀ ਤਾਂ ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਅੱਗੇ ਤੋਂ ਕੋਈ ਅਜਿਹੀ ਘਟਨਾ ਨਾ ਵਾਪਰੇ ਇਸ ਕਰਕੇ ਜਿੰਨੀ ਵੀ ਹੋ ਸਕੇ ਜਲਦੀ ਤੋਂ ਜਲਦੀ ਐਥੇ ਸਿਕਿਉਰਿਟੀ ਵਿਦਾਈ ਜਾਵੇ ਸਟੇਜ ਤੇ ਸਿਕਿਉਰਿਟੀ ਲਈ ਜਾਵੇ ਕੋਈ ਕੁੱਡਾ ਅਸਰ ਆ ਕੇ ਕਿਤੇ ਕਿਸਾਨਾਂ ਨੂੰ ਇਸ ਤਰ੍ਹਾਂ ਬੇਤਰਵਾ ਕੋਈ ਤੰਗ ਨਾ ਕਰੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਵੀ ਇਤੇ ਵੱਲ ਧਿਆਨ ਦਿੱਤਾ ਜਾਵੇ ਤੇ ਜਿਨ੍ਹਾਂ ਨੇ ਕਰਿਆ ਉਹਨਾਂ ਦੇ ਪਰਚਾ ਅੱਜ ਜਿਨ੍ਹਾਂ ਨੇ ਕੀਤਾ ਉਹਨਾਂ ਦੇ ਸਨਾਖਤ ਕਰਕੇ ਉਹਨਾਂ ਦੇ ਐਫਐ ਵੀ ਦਰਜ ਹੋਣੀ ਚਾਹੀਦੀ ਹੈ ਕਿਉਂ ਅੱਗੇ ਦੀ ਲਈ ਵੀ ਕੋਈ ਬੰਦਾ ਹੋਰ ਇਸ ਤਰ੍ਹਾਂ ਦੀ ਕੋਈ ਹਰਕਤ ਮਾੜੀ ਹਰਕਤ ਨਾ ਕਰੇ ਇੰਨੀ ਵੀ ਉਹਨਾਂ ਦੇ ਸਖਤ ਸਜ਼ਾ ਮਿਲਦੀ ਚਾਹੀਦੀ ਹੈ ਉਹਨਾਂ ਨੂੰ ਉਹ ਮਿਲਣੀ ਚਾਹੀਦੀ ਹੈ ਵੀ ਅੱਗੇ ਲਈ ਹੋਰਾਂ ਨੂੰ ਕੰਨ ਹੋ ਜਾਣ। ਇੱਕ ਇਹਨਾਂ ਲੋਕਾਂ ਨੇ ਪਾਦ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੋ ਅੱਜ ਅਸੀਂ ਖੜੇ ਪਾਦ ਏਰੀਆ 'ਚ ਖੜੇ ਆ ਸਾਡੇ ਜਿਹੜੇ ਦੂਜੇ ਮਾਝੇ ਤੋਂ ਵੀ ਦੁਆਬੇ ਤੋਂ ਵੀ ਹੋਰ ਏਰੀਆ ਤੋਂ ਲੋਕ ਆਏ ਹੋਣ ਸਾਡੇ ਜਿਹੜੇ ਕਿਸਾਨ ਆਗੂ ਨੇ ਕਿਸਾਨ ਵੀਰ ਨੇ ਉਹਨਾਂ ਨੇ ਉਹ ਆਪ ਦੀ ਇੰਨੀ ਤਾਰੀਫ ਕਰੀ ਹੈ ਕਿਉਂਕਿ ਜਿੱਦਣ ਦੇ ਆਏ ਨੇ 131 ਦਿਨ ਹੋ ਗਏ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਸਾਡੇ ਲੋਕਾਂ ਨੇ ਕਰਿਆ ਪਰ ਅੱਜ ਜੋ ਇਹਨਾਂ ਚੰਦ ਬੰਦਿਆਂ ਨੇ ਪਾਰਟੀ ਦੇ ਆ ਕੇ ਨਮਾਇੰਦਿਆਂ ਨੇ ਪਾਰਟੀ ਦੇ ਭਾਜਪੀ ਦੇ ਕਹਿਣ ਦੇ ਭਾਜਪੀ ਦੇ ਗੁੰਡਿਆਂ ਨੇ ਤੇ ਕੁਝ ਆਪ ਦੇ ਵਿੱਚ ਬੰਦੇ ਸੀਗੇ ਉਹਨਾਂ ਨੇ ਆਪ ਦੀ ਹੋ ਸਕਦਾ ਸ਼ਹਿ ਹੋਏ ਉਹਨਾਂ ਨੂੰ ਆ ਕੇ ਜੋ ਅੱਜ ਹੁੜਦੰਗ ਮਚਾਇਆ ਉਹਨਾਂ ਨੇ ਪਵਾਦ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਤੁਹਾਡੇ ਮਾధ్యਮ ਰਾਹੀਂ ਕਹਿਣਾ ਚਾਹੁੰਦੇ ਹਾਂ ਪਵਾਦ ਪਹਿਲਾਂ ਵੀ ਮੋਰਚੇ ਦੇ ਨਾਲ ਖੜਾ ਸੀਗਾ ਅੱਗੇ ਨੂੰ ਵੀ ਖੜੂਗਾ ਆਉਣ ਵਾਲੇ ਸਮੇਂ ਵੀ ਖੜੇ ਕੋਈ ਅਸੀਂ ਖੁਦਾ ਆਪਵਾਦੀਆਂ ਜੋ ਇਹ ਇੱਥੇ ਜ਼ਰੂਰਤ ਮੋਰਚੇ ਨੂੰ ਹੋਊਗੀ ਜਦ ਵੀ ਹੋਊਗੀ ਅਸੀਂ ਹਰ ਟਾਈਮ ਨਾਲ ਖੜੇ ਆ ਤੇ ਖੜਾਂਗੇ ਚਾਹੇ ਲੰਗਰ ਦੀ ਆ ਚਾਹੇ ਪਾਣੀ ਦੀ ਆ ਚਾਹੇ ਕਿਸੇ ਤਰ੍ਹਾਂ ਦੀ ਸੇਵਾ ਪਹਿਲਾਂ ਵੀ ਕਰੀਆ ਤੇ ਕਰਦੇ ਰਹਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ